ਫਗਵਾੜਾ ਨਜ਼ਦੀਕ ਪਿੰਡ ਖਜੂਰਲਾ ਦੀ ਰਹਿਣ ਵਾਲੀ ਇੱਕ ਮਹਿਲਾ ਨੇ ਆਪਣੇ ਜੇਠ ਅਤੇ ਉਸ ਦੇ ਪਰਿਵਾਰ ਵੱਲੋਂ ਉਸ ਨਾਲ ਅਤੇ ਉਸ ਦੇ ਪਤੀ ਤੇ ਬੇਟੇ ਨਾਲ ਮਾਰਕੁੱਟ ਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਹਾਂਜੀ, ਕੀ ਨਾਮ ਤੁਹਾਡਾ ਜੀ?
ਪੁਸ਼ਪਾ ਰਾਣੀ।
ਪੁਸ਼ਪਾ ਰਾਣੀ ਜੀ, ਕਿਹੜੀ ਜਗ੍ਹਾ ਰਹਿੰਦੇ ਹੋ?
ਖਜੂਰਲੇ।
ਕੀ ਮਾਮਲਾ ਹੋਇਆ? ਤੁਸੀਂ ਆਪਣੇ ਘਰ ਵਾਲੇ ਨੂੰ ਤੇ ਆਪਣੇ ਮੁੰਡੇ ਨੂੰ ਹਸਪਤਾਲ ਲੈ ਆਏ, ਕੀ ਮਾਮਲਾ ਸਾਰਾ ਹੈ?
ਮਾਮਲਾ ਸਾਡਾ ਇਹ ਸੀਗਾ ਵੀ ਸਾਡੇ ਦੇਰ ਜੇਠ ਆਪਸ ਵਿੱਚ ਹੀ ਲੜਦੇ ਪਏ ਸੀਗੇ ਤੇ ਛੋਟਾ ਗੁਰਪ੍ਰੀਤ ਦੀ ਵਾਈਫ ਆ, ਇਹਨੂੰ ਮੇਰੇ ਬੇਟੇ ਨੂੰ ਆ ਕੇ ਲੈ ਕੇ ਗਈ ਆ ਘਰੋਂ ਤੇ ਕਹਿੰਦੀ ਕਿ ਉੱਧਰ ਲੜਾਈ ਹੁੰਦੀ ਪਈ ਆ, ਤੇ ਇਹ ਚਲੇ ਗਏ ਨੇ, ਸਾਨੂੰ ਵੀ ਨਹੀਂ ਦੱਸਿਆ। ਮੈਂ ਕੋਠੇ ਉੱਪਰ ਦੀ ਦੇਖਿਆ ਤੇ ਇਹ ਜਾਂਦਾ ਪਿਆ ਸੀ, ਮੈਂ ਪਿੱਛੇ ਗਈ ਤਾਂ ਮੇਰੇ ਜੇਠ ਨੇ ਜਾਂਦਿਆਂ ਨੂੰ ਇਹਦੇ ਇੱਟ ਛੱਡ ਕੇ ਮਾਰੀ ਤੇ ਉਸ ਤੋਂ ਬਾਅਦ 'ਚ ਉਹਨੇ ਆਪਣੀ ਮਾਂ ਦੇ ਚਪੇੜ ਮਾਰੀ ਤਾਂ ਮੈਂ ਉਹਨੂੰ ਚੱਕਣ ਲੱਗੀ ਤਾਂ ਉਹਨਾਂ ਨੇ ਮੈਨੂੰ ਵੀ ਉੱਥੇ ਫੜ ਕੇ ਕੁੱਟਮਾਰ ਕੀਤੀ। ਫਿਰ ਅਸੀਂ ਦੂਸਰੇ ਦਿਨ, ਤੀਸਰੇ ਦਿਨ ਬਾਅਦ ਪੰਚਾਇਤ ਕੀਤੀ, ਪੰਚਾਇਤ ਦੇ ਵਿੱਚ ਸੁਣਵਾਈ ਹੋਈ। ਜਦੋਂ ਅਸੀਂ ਇਕੱਠੇ ਹੋ ਕੇ ਗਏ, ਉੱਥੇ ਮੇਰੇ ਦੇਰਾ ਜੇਠਾਂ ਨੇ, ਤਿੰਨਾਂ ਨੇ, ਗੁਰਪ੍ਰੀਤ ਨੇ, ਤਾਰੀ ਨੇ, ਗਿਆਨੀ ਨੇ ਮੈਨੂੰ ਫੜ ਕੇ ਕੁੱਟਿਆ ਤੇ ਮੇਰੀ ਸੋਨੇ ਦੀ ਰਿੰਗ ਵੀ ਲਾਹੁਣ ਲੱਗੇ ਸੀ, ਪਰ ਉਹ ਮੈਂ ਬਚਾ ਲਈ ਤੇ ਉਹਨਾਂ ਨੇ ਮੇਰੀਆਂ ਵਾਲੀਆਂ ਲਾਹ ਲਈਆਂ ਉੱਥੇ। ਤੇ ਉਸ ਤੋਂ ਬਾਅਦ 'ਚ ਮੇਰੇ ਮੁੰਡੇ ਨੂੰ ਇਹਨਾਂ ਨੇ ਬਾਹਰ ਕੱਢ ਦਿੱਤਾ, ਕੁੰਡਾ ਲਾਤਾ ਤੇ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਮੁੰਡੇ ਦੇ ਕੁੱਟ ਕੁਟਾਪਾ ਕੀਤਾ ਤੇ ਦਾਤ ਮਾਰੇ ਤੇ ਮੁੰਡੇ ਦੇ ਟਾਂਕੇ ਵੀ ਲੱਗੇ ਆ ਤੇ ਮੇਰੇ ਹਸਬੈਂਡ ਵੀ ਦਾਖਲ ਆ ਇਸ ਟਾਈਮ। ਸਾਨੂੰ ਇਨਸਾਫ ਚਾਹੀਦਾ।
ਕੌਣ ਕੌਣ ਲੋਕ ਆ ਉਹ?
ਹਾਂਜੀ?
ਕੌਣ ਲੋਕ ਆ ਜਿਹੜੇ, ਕਿੰਨੇ ਜਣੇ ਆ?
ਉਹਦੇ ਵਿੱਚ ਇੱਕ ਗੁਰਪ੍ਰੀਤ ਆ ਜੀ, ਜਿਹਦੇ ਕਰਕੇ ਲੜਾਈ ਹੋਈ ਆ, ਤੇ ਦੂਸਰੇ ਨੰਬਰ ਤੇ ਜੇਠ ਆ ਮੇਰਾ ਵਿਜੇ ਕੁਮਾਰ, ਉਸ ਤੋਂ ਬਾਅਦ 'ਚ ਮੇਰਾ ਦੇਰ ਆ ਤਾਰੀ।
ਕਾਰਨ ਹੋ ਲੜਾਈ ਹੋਣ ਦਾ?
ਲੜਾਈ ਹੋਣ ਦਾ ਕਾਰਨ ਕੀ, ਉਹ ਆਪਸ ਵਿੱਚ ਹੀ ਲੜਦੇ ਪਏ ਸੀਗੇ। ਸਾਨੂੰ ਸਿਰਫ ਸੱਦ ਕੇ ਲਿਜਾ ਕੇ ਉਹਨਾਂ ਨੇ ਵਿੱਚ ਨਾ ਫਸਾ ਲਿਆ ਤੇ ਉਹ ਹੁਣ ਇੱਕੋ ਹੀ ਹੋ ਗਏ ਤਿੰਨੇ ਜਣੇ ਤੇ ਉਹਨਾਂ ਦੀਆਂ ਘਰਵਾਲੀਆਂ ਵੀ ਨਾਲ ਹੀ ਆ ਤੇ ਅਸੀਂ ਹੁਣ ਤਿੰਨੇ ਪੇ ਪੁੱਤ ਤੇ ਮੈਂ ਇਹਨਾਂ ਦੀ ਮਾਂ ਆ ਅਮਨਦੀਪ ਦੀ, ਤੇ ਅਸੀਂ ਤਿੰਨੋਂ ਇਕੱਲੇ ਆ। ਤੇ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਸਾਨੂੰ ਉਹਨਾਂ ਕੋਲੋਂ ਇਨਸਾਫ ਲੈ ਕੇ ਦਿਓ ਕਿ ਸਾਡਾ ਕੋਈ ਉਹਨਾਂ ਨਾਲ ਲੜਾਈ ਝਗੜਾ ਨਹੀਂ ਸੀਗਾ ਤੇ ਸਾਨੂੰ ਉਹਨਾਂ ਨੇ ਵਿੱਚ ਕਿਉਂ ਲਿਆ। ਤੇ ਮੇਰੀ ਰਿੰਗ ਮੇਰੇ ਕੋਲੋਂ ਖੋਹਦੇ ਸੀ, ਉਹ ਬਚਾ ਲਈ ਆ ਤੇ ਮੇਰੀਆਂ ਵਾਲੀਆਂ ਵੀ ਦੇਣ। ਉਹਨਾਂ ਨੇ ਸਕੂਟਰੀ ਵੀ ਘਰੇ ਆ ਕੇ ਭੰਨੀ ਆ ਤੇ ਗੇਟ ਵੀ ਉਹਨਾਂ ਨੇ ਭੰਨੇ, ਇੱਟ ਵੱਟਾ ਗਈ ਬੀਜੀ ਦੇ ਵਿੱਚ ਖਿਲਰਿਆ ਪਿਆ ਆ। ਤੁਸੀਂ ਜਦੋਂ ਮਰਜ਼ੀ ਆ ਕੇ ਮੌਕਾ ਦੇਖ ਸਕਦੇ ਹੋ।